ਪੈਰਾਡਾਈ ਇੰਟਰਨੈਸ਼ਨਲ ਸਕੂਲ ਘੱਗਾ ਵਿਖੇ 2025 ਦਾ ਫੈਸਟੀਵਲ ਪ੍ਰੋਗਰਾਮ ਬੜੀ ਧੂਮ-ਧਾਮ ਨਾਲ ਮਨਾਇਆ ਗਿਆ, ਜਿੱਥੇ ਕਿ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਪਹੁੰਚੇ ਸਨ। ਉਹਨਾਂ ਵੱਲੋਂ ਵੀ ਇੱਕ ਅਨੋਖੇ ਹੀ ਢੰਗ ਦਾ ਪ੍ਰੋਗਰਾਮ ਇਹ ਉਲੀਕਿਆ ਗਿਆ ਹੈ। ਇਸ ਪ੍ਰੋਗਰਾਮ ਵਿੱਚ ਗਿੱਧਾ, ਭੰਗੜਾ ਅਤੇ ਹੋਰ ਵੀ ਕਈ ਤਰ੍ਹਾਂ ਦੇ ਸਕਿੱਟ ਪੇਸ਼ ਕੀਤੇ ਗਏ ਆ। ਉਸ ਸਕਿੱਟ ਦੇ ਨਾਲ ਨਾਲ ਹੀ ਜਿੱਥੇ ਅੰਧ ਵਿਸ਼ਵਾਸ ਤੋਂ ਦੂਰ ਰੱਖਣ ਵਾਸਤੇ ਵਿਦਿਆਰਥੀਆਂ ਨੇ ਨੁੱਕੜ ਨਾਟਕ ਕੀਤੇ ਆ, ਉੱਥੇ ਹੀ ਕਈ ਸਕੂਲਾਂ ਦੇ ਵਿਦਿਆਰਥੀ ਕਾਫੀ ਵੱਖਰੇ ਹੀ ਪਰਫਾਰਮ ਵਿੱਚ ਆਏ ਸਨ, ਜਿਨ੍ਹਾਂ ਦੇ ਰੰਗ ਬਿਰੰਗੇ ਅਤੇ ਹੋਰ ਕਈ ਪ੍ਰਕਾਰ ਦੀਆਂ
ਚੋਟ ਨਗਾਰੇ ਨੀ ਵੀਰੇ ਨੇ ਗਾਣਾ ਵੀਰ ਦਾ, ਚੋਟ ਨਗਾਰੇ ਨੀ ਵੀਰੇ ਨੇ ਗਾਣਾ ਵੀਰ ਦਾ। ਅਮੜੀ ਨੂੰ ਮਿਲਣ ਵਧਾਈਆਂ। ਕਰ ਜਾਈਏ ਤੇ ਜਿਹਦੇ ਸਤਮਾਨ ਕਰ ਕਰ ਜਾਈਏ। ਪੈਰਾਂ ਮੰਗਦੀਆਂ ਵਾਲ ਚਲਾਈ ਵੇ ਜੀ ਵੀਰਾ ਕੱਚ ਖੋਲ ਕੇ, ਪੈਰਾਂ ਮੰਗਦੀਆਂ ਵਾਲ ਚਲਾਈ ਵੇ ਜੀ ਵੀਰਾ ਕੱਚ ਖੋਲ ਕੇ, ਪੈਰਾਂ ਮੰਗਦੀਆਂ ਵਾਲ ਚਲਾਈ ਵੇ ਜੀ ਵੀਰਾ। ਜਿੱਥੇ ਦੇ ਉਸ ਪਹਿਲਾਂ ਉਹਦਾ ਨਾਮ ਧਿਆਵਾਂ, ਕਰੋ ਵਰੀ ਦੀਆਂ ਪਾ ਕੇ ਬੋਲੀਆਂ ਸਭ ਨੂੰ ਨਾਲ ਨਚਾਵਾਂ। ਸ਼ਗਨਾਂ ਦੇ ਨਾਲ ਵਿਹੜਾ ਭਰਿਆ ਨੱਚਦੀ ਝੂਮਦੀ ਆਵਾਂ, ਵੇਲਣ ਸੱਪ ਵਰਗੀ ਖੀਰ ਬਣਾ ਦੀ ਪਾਵਾਂ, ਵੇਲਣ ਸੱਪ ਵਰਗੀ ਖੀਰ ਬਣਾ ਦੀ ਪਾਵਾਂ, ਵੇਲਣ ਸੱਪ ਵਰਗੀ ਖੀਰ ਬਣਾ ਦੀ ਪਾਵਾਂ, ਵੇਲਣ ਸੱਪ ਵਰਗੀ ਖੀਰ ਬਣਾ ਦੀ ਪਾਵਾਂ। ਸ਼ੂਕਦੀਆਂ ਰਹਿੰਦੀਆਂ ਬਾਗਾਂ ਵਿੱਚ ਕੋਇਲਾਂ ਜਿਵੇਂ ਕੂਕਦੀਆਂ ਰਹਿੰਦੀਆਂ। ਆ ਕੇ ਸੁਣ ਲੈ ਚੱਲੂ ਪੱਖੀਆਂ ਤੂੰ ਬਹਿ ਜੀ ਮੇਰੇ ਕੋਲ ਸੋਹਣਿਆ, ਤੂੰ ਬਹਿ ਜੀ ਮੇਰੇ ਕੋਲ ਸੋਹਣਿਆ, ਚੱਲੂ ਪੱਖੀਆਂ ਤੂੰ ਬਹਿ ਜੀ ਮੇਰੇ ਕੋਲ ਸੋਹਣਿਆ, ਚੱਲੂ ਪੱਖੀਆਂ ਤੂੰ ਬਹਿ ਜੀ ਮੇਰੇ ਕੋਲ ਸੋਹਣਿਆ। ਨਿੱਤ ਮੇਰੇ ਨਾਲ ਲੜਦਾ ਰਹਿੰਦਾ, ਨਿੱਤ ਸਰੀਕਾ ਕਰਦਾ ਰਹਿੰਦਾ, ਭਾਂਡੇ ਕੀਤੇ ਸਾਰੇ ਵੇਚਦੇ ਬੰਦ ਵੇਚਦੇ ਬੱਗੇ ਨੀ ਮੁੱਕ ਮਿੱਤਰਾਂ ਦਾ। ਦਰਵਾਜ਼ੇ ਵੱਜੇ ਨੀ ਮੁੱਕ ਮਿੱਤਰਾਂ ਦਾ, ਦਰਵਾਜ਼ੇ ਵੱਜੇ ਨੀ ਮੁੱਕ ਮਿੱਤਰਾਂ ਦਾ, ਦਰਵਾਜ਼ੇ ਵੱਜੇ ਨੀ ਮੁੱਕ ਮਿੱਤਰਾਂ ਦਾ, ਦਰਵਾਜ਼ੇ ਵੱਜੇ ਨੀ ਮੁੱਕ ਮਿੱਤਰਾਂ ਦਾ।
ਪੈਰਾਡਾਈ ਇੰਟਰਨੈਸ਼ਨਲ ਸਕੂਲ ਦੇ ਵਿੱਚ ਮੌਜੂਦ ਹਾਂ, ਜਿੱਥੇ ਕਿ 2025 ਫੈਸਟੀਵਲ ਚੱਲ ਰਿਹਾ ਹੈ। ਇਹਨਾਂ ਦਾ ਜਿਹੜੇ ਕਿ ਵਿਦਿਆਰਥੀਆਂ ਦੇ ਰੰਗਾਰੰਗ ਪ੍ਰੋਗਰਾਮ ਹੈ ਕਾਫੀ ਜ਼ਿਆਦਾ। ਇਹਦੇ ਵਿੱਚ ਸਕਿੱਟਾਂ ਵੀ, ਪੁਰਾਣੇ ਵਿਰਸੇ ਨੂੰ ਵੀ, ਔਰ ਜਿਹੜੇ ਕਿ ਕਈ ਵਾਰੀ ਕੋਈ ਢੋਂਗੀ ਇਸ ਤਰ੍ਹਾਂ ਦਾ ਲੋਕਾਂ ਨੂੰ ਗੁੰਮਰਾਹ ਕਰਦੇ ਆ, ਉਸ ਤਰ੍ਹਾਂ ਦੇ ਵੀ ਇਹ ਨਾਟਕ ਇੱਥੇ ਕੀਤੇ ਗਏ ਨੇ ਵਿਦਿਆਰਥੀਆਂ ਵੱਲੋਂ, ਬੱਚਿਆਂ ਵੱਲੋਂ ਔਰ ਬੱਚੀਆਂ ਵੱਲੋਂ, ਜਿਹੜਾ ਕਿ ਇੱਕ ਬਹੁਤ ਵਧੀਆ ਗਿੱਧਾ ਭੰਗੜਾ, ਜਿਹੜਾ ਕਿ ਸਾਡੇ ਪੁਰਾਣੇ ਵਿਰਸੇ ਨੂੰ ਹਮੇਸ਼ਾ ਲਈ ਯਾਦ ਰੱਖਣ ਵਾਸਤੇ ਇਹ ਪ੍ਰੋਗਰਾਮ ਉਲੀਕਿਆ ਗਿਆ ਹੈ। ਇਹਦੇ ਵਿੱਚ ਜਿੱਥੇ ਸਕੂਲ ਦੇ ਵਿੱਚ ਵਿਦਿਆਰਥੀਆਂ ਨੂੰ ਵਿੱਦਿਆ ਦੇ ਗਿਆਨ ਦਿੱਤਾ ਜਾਂਦਾ ਹੈ, ਉੱਥੇ ਹੀ ਨਾਲ ਨਾਲ ਇਹ ਜਿਹੜਾ ਕਿ ਸਾਨੂੰ ਪੁਰਾਣੇ ਜਿਹੜੇ ਸਾਡੇ ਵਿਰਸੇ ਦੇ ਨਾਲ ਜੋੜਨ ਵਾਸਤੇ ਇੱਕ ਬੜਾ ਵੱਡਾ ਸ਼ਲਾਘਾਯੋਗ ਕਦਮ ਹੈ। ਇਹ ਪੈਰਾਡਾਈਜ਼ ਸਕੂਲ ਦੇ ਵਿੱਚ ਜਿਹੜਾ ਕਿ ਹਰ ਸਾਲ ਹੀ ਕੀਤਾ ਜਾਂਦਾ ਹੈ, ਪਰ 2025 ਦਾ ਇਸ ਵਾਰ ਜਿਹੜਾ ਕਿ ਇਹ ਅਨੋਖਾ ਹੀ ਦੇਖਣ ਨੂੰ ਮਿਲਿਆ, ਕਿਉਂਕਿ ਇਸ ਪ੍ਰੋਗਰਾਮ ਦੇ ਵਿੱਚ ਵੱਖ-ਵੱਖ ਸਕੂਲਾਂ ਦੇ ਵਿਦਿਆਰਥੀ ਵੀ ਪਹੁੰਚੇ ਨੇ। ਅਸੀਂ ਉਹ ਬੱਚੀਆਂ ਹੈ ਜਿਹੜੀਆਂ ਬੱਚੀਆਂ ਨੇ ਇੱਥੇ ਨੁੱਕੜ ਨਾਟਕ ਵੀ ਕੀਤੇ ਨੇ ਔਰ ਪੁਰਾਣੇ ਵਿਰਸੇ ਦੇ ਸੰਬੰਧ ਦੇ ਵਿੱਚ ਜਿਹੜੇ ਕਿ ਗੀਤ ਗਾਏ ਨੇ, ਕਿਸ ਤਰ੍ਹਾਂ ਜਿਹੜੀਆਂ ਪੁਰਾਣੇ ਸੱਭਿਆਚਾਰ ਨੂੰ ਅਸੀਂ ਦਰਸਾਉਂਦਾ ਹੈ ਅੱਜ ਦਾ ਪ੍ਰੋਗਰਾਮ, ਔਰ ਕਿਸ ਤਰ੍ਹਾਂ ਦਾ ਇਹ ਪ੍ਰੋਗਰਾਮ ਦੇ ਵਿੱਚ ਬੱਚੀਆਂ ਨੇ ਆਪਣਾ ਪ੍ਰੋਗਰਾਮ ਕੀਤਾ ਜਾਂ ਕਿਸ ਤਰ੍ਹਾਂ ਦੇ ਇਹਦੇ ਵਿੱਚ। ਹਾਂਜੀ ਬੱਚੇ, ਕੀ ਨਾਂ ਤੁਹਾਡਾ?
ਸਰ, ਮੇਰਾ ਨਾਮ ਨੀਰੂ ਹੈ, ਮੈਂ ਪੈਪਸੂ ਇੰਟਰਨੈਸ਼ਨਲ ਪਬਲਿਕ ਸਕੂਲ 'ਚੋਂ ਆਈ ਹਾਂ। ਸਰ, ਉਰੇ ਪੈਰਾਡਾਈਜ਼ ਇੰਟਰਨੈਸ਼ਨਲ ਸਕੂਲ ਵਿੱਚ ਬੜੀ ਵਧੀਆ ਤਰ੍ਹਾਂ ਪੰਜਾਬੀ ਕਲਚਰ ਨੂੰ ਐਕਸਪਲੋਰ ਕੀਤਾ ਗਿਆ ਹੈ। ਇਹਦੇ ਵਿੱਚ ਸਾਨੂੰ ਸਰ ਉਰੇ ਡਾਂਸ ਕਰਕੇ ਵੀ ਆਪਣੀ ਗਿੱਧੇ ਦੀ ਪਰਫੋਰਮੈਂਸ ਦਿਖਾ ਕੇ ਅੱਛਾ ਲੱਗਿਆ। ਇਹਦੇ ਨਾਲ ਆਪਣਾ ਪੰਜਾਬੀ ਕਲਚਰ ਵੀ ਇਹਨਾਂ ਨੇ ਪ੍ਰਮੋਟ ਕੀਤਾ ਹੈ।
ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੇ ਸਕੂਲ ਦੇ ਵਿੱਚੋਂ ਆਏ ਸੀ?
ਸਰ, ਮੇਰਾ ਨਾਮ ਖੁਸ਼ਪ੍ਰੀਤ ਕੌਰ ਹੈ। ਅਸੀਂ ਪੈਪਸੂ ਇੰਟਰਨੈਸ਼ਨਲ ਪਬਲਿਕ ਸਕੂਲ, ਜੌੜੀਆਂ ਸੜਕਾਂ ਉੱਥੇ ਪੈਂਦਾ, ਉੱਥੋਂ ਆਏ ਹਾਂ ਅਸੀਂ ਸਰ। ਸਰ, ਸਾਨੂੰ ਇੱਥੇ ਆ ਕੇ ਬਹੁਤ ਵਧੀਆ ਲੱਗਿਆ। ਇੱਥੇ ਇਹਨਾਂ ਨੇ ਪੰਜਾਬੀ ਵਿਰਸੇ ਨੂੰ ਪ੍ਰਮੋਟ ਕੀਤਾ, ਸੱਭਿਆਚਾਰ ਬਹੁਤ ਹੀ ਵਧੀਆ ਨੇ, ਡਿਫਰੈਂਟ ਕਲਚਰਲ ਐਕਟੀਵਿਟੀਜ਼ ਦਿਖਾਈਆਂ ਤਾਂ ਕਿ ਆਪਣਾ ਜਿਹੜਾ ਪੰਜਾਬੀ ਸੱਭਿਆਚਾਰ ਉਹ ਸਦਾ ਬਹਾਰ ਰਹੇ।
ਜਿਸ ਤਰ੍ਹਾਂ ਢੋਂਗੀ ਬਾਬੇ ਕਿਸ ਤਰ੍ਹਾਂ ਲੋਕਾਂ ਨੂੰ ਗੁੰਮਰਾਹ ਕਰਦੇ ਆ, ਕਿਸ ਤਰ੍ਹਾਂ ਦੀਆਂ ਸਿੱਖਿਆ, ਤੁਹਾਡਾ ਜਿਹੜਾ ਨੁੱਕੜ ਨਾਟਕ ਸੀਗਾ ਉਹਦੇ ਵਿੱਚ ਵੀ ਇਹ ਕਾਫੀ ਕੁਛ ਦਰਸਾਉਂਦਾ ਸੀਗਾ। ਕਿੰਨੇ ਕੁ ਦਿਨ ਤੋਂ ਤਿਆਰੀਆਂ ਕੀਤੀਆਂ ਗਈਆਂ ਸੀ? ਇਹਦੇ ਨਾਲ ਆਮ ਲੋਕਾਂ ਨੂੰ ਕੀ ਸੁਝਾਅ ਮਿਲਦਾ ਹੈ?
ਸਰ, ਇਹ ਇੱਕ ਮੀਨਸ ਕਿ ਪੰਜਾਬੀ ਸੱਭਿਆਚਾਰ ਨੂੰ ਸ਼ੋਨ ਕਰਦਾ ਹੈ ਨਾ, ਮਤਲਬ ਕਿ ਇਹਦੇ ਲਈ ਸਾਨੂੰ ਇਹ ਸਾਡਾ ਕੋਨਫੀਡੈਂਸ ਲੈਵਲ ਵੀ ਅੱਗੇ ਲੈ ਕੇ ਜਾਂਦਾ ਵੀ ਸਾਨੂੰ ਕੋਨਫੀਡੈਂਸ ਲੈਵਲ ਵਧੇ ਸਾਡਾ ਅਤੇ ਸਾਡੇ ਪੰਜਾਬੀ ਵਿਰਸੇ ਨੂੰ ਵੀ ਅੱਗੇ ਪ੍ਰਮੋਟ ਕਰਦਾ।
ਬੱਚੇ, ਕੀ ਲੱਗਦਾ ਤੁਹਾਨੂੰ ਕਿ ਇਸ ਤਰ੍ਹਾਂ ਦੇ ਜਿਹੜੇ ਢੋਂਗੀ ਬਾਬੇ ਲੋਕਾਂ ਨੂੰ ਗੁੰਮਰਾਹ ਕਰਦੇ ਆ ਔਰ ਅੰਧ ਵਿਸ਼ਵਾਸ ਫੈਲਾਉਂਦੇ ਆ, ਤੁਸੀਂ ਅੱਜ ਇਹ ਨਾਟਕ ਦੇ ਵਿੱਚ ਹਿੱਸਾ ਬਣੇ ਸੀਗੇ, ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ ਔਰ ਕੀ ਸਮਾਜ ਨੂੰ ਸੇਧ ਦਿੰਦਾ ਹੈ?
ਸਰ, ਇਹਦੇ ਵਿੱਚ ਤਿਆਰੀਆਂ ਬੜੀ ਵਧੀਆ ਦਿਨਾਂ ਤੋਂ ਚੱਲ ਰਹੀਆਂ ਸੀਗੀਆਂ ਅਤੇ ਸਰ ਅਸੀਂ ਇਸ ਨਾਟਕ 'ਤੇ ਅਸੀਂ ਇਹ ਐਕਸਪਲੋਰ ਕਰਨਾ ਚਾਹੁੰਦੇ ਕਿ ਬਾਬਿਆਂ ਦੇ ਪਖੰਡਾਂ 'ਚ ਨਾ ਪਵੋ, ਉਹਨਾਂ ਨਾਲ ਆਪਣੀ ਘਰ ਗ੍ਰਸਤੀ ਖਰਾਬ ਹੁੰਦੀ ਹੈ, ਉਹ ਕੁਛ ਨਹੀਂ ਠੀਕ ਕਰਦੇ। ਅਤੇ ਅਸੀਂ ਸਾਡੇ ਨਾਟਕ ਦਾ ਇਹੀ ਮਹੱਤਵ ਸੀਗਾ ਕਿ ਉਹਨਾਂ ਦੇ ਵਿੱਚ ਨਾ ਪਵੋ।
ਕਿਉਂਕਿ ਇਸ ਸਕੂਲ ਦੇ ਵਿੱਚ ਜਿਵੇਂ ਦਾ ਅੱਜ ਪ੍ਰੋਗਰਾਮ ਉਲੀਕਿਆ ਗਿਆ ਸੀਗਾ, ਵਿਦਿਆਰਥੀਆਂ ਨੂੰ ਇੱਕ ਚੰਗੀ ਸੇਧ ਮਿਲੀ ਆ ਔਰ ਉਹਦੇ ਨਾਲ ਨਾਲ ਹੀ ਜਿਹੜਾ ਕਿ ਕੁਛ ਨਵਾਂ ਦੇਖਣ ਨੂੰ ਵੀ ਮਿਲਿਆ, ਜਿੱਥੇ ਸਿੱਖਿਆ ਵਿਦਿਆਰਥੀਆਂ ਨੂੰ ਇੱਥੇ ਦਿੱਤੀ ਜਾਂਦੀ ਹੈ ਔਰ ਪੜ੍ਹਾਇਆ ਜਾਂਦਾ ਹੈ, ਚੰਗਾ ਇੱਕ ਸੇਧ ਦਿੱਤੀ ਜਾਂਦੀ ਹੈ, ਕਿਉਂਕਿ ਹਰ ਵਿਰਸੇ ਨਾਲ ਜੋੜਨ ਵਾਸਤੇ ਇਹ ਇੱਕ ਵਧੀਆ ਉਪਰਾਲਾ ਹੈ। ਬੱਚੇ, ਕੀ ਨਾਂ ਤੁਹਾਡਾ ਔਰ ਕਿਹੜੇ ਸਕੂਲ 'ਚੋਂ ਆਏ ਹੋ?
ਮੇਰਾ ਨਾਮ ਅਦਿੱਤੀ ਹੈ, ਮੈਂ ਪੈਪਸੂ ਇੰਟਰਨੈਸ਼ਨਲ ਪਬਲਿਕ ਸਕੂਲ 'ਚੋਂ ਆਈ ਹਾਂ।
ਕੀ ਕਹਿਣਾ ਚਾਹੋਗੇ, ਅੱਜ ਦਾ ਪ੍ਰੋਗਰਾਮ ਜਿਹੜਾ ਤੁਸੀਂ ਦੇਖਿਆ ਹੈ, ਕਿਸ ਤਰ੍ਹਾਂ ਦਾ ਮਹਿਸੂਸ ਕਰਦੇ ਹੋ?
ਇਹ ਬਹੁਤ ਹੀ ਵਧੀਆ ਸੀਗਾ। ਸਾਨੂੰ ਇਹ ਡਾਂਸ ਕਰਕੇ ਬਹੁਤ ਵਧੀਆ ਲੱਗਿਆ। ਪੰਜਾਬੀ ਵਿਰਸਾ ਤਾਂ ਫਿਰ ਵਾਪਸ ਆ ਗਿਆ। ਬਹੁਤ ਵਧੀਆ ਸੀਗਾ। ਸਾਰਿਆਂ ਨੇ ਬਹੁਤ ਮਿਹਨਤ ਕੀਤੀ ਸੀਗੀ ਇਹਦੇ ਵਾਸਤੇ।
ਕਿਹੜੀ ਕਲਾਸ ਦੇ ਵਿਦਿਆਰਥੀ?
ਮੈਂ ਪਲੱਸ 1, ਹਾਂਜੀ।
ਚੰਗਾ ਵਿਰਸਾ ਇਹ, ਕਿਉਂਕਿ ਜਿਹੜਾ ਸੱਭਿਆਚਾਰ ਨਾਲ ਜੋੜਨਾ ਇਹ ਵੀ ਇੱਕ ਸਾਡੇ ਲਈ ਜਿਹੜੇ ਨੂੰ ਭੁੱਲਦੇ ਜਾ ਰਹੇ ਸੀ, ਕਿਉਂਕਿ ਨਵੀਂ ਜਨਰੇਸ਼ਨ ਹੈ, ਨਵੀਂ ਜਨਰੇਸ਼ਨ ਨੂੰ ਜਿਸ ਤਰ੍ਹਾਂ ਦੀ ਸਿੱਖਿਆ ਦਿੱਤੀ ਜਾਂਦੀ ਹੈ ਸਕੂਲਾਂ ਦੇ ਵਿੱਚੋਂ, ਉਸੇ ਤਰ੍ਹਾਂ ਹੀ ਇਹ ਅੱਗੇ ਇਹਨਾਂ ਦੇ ਕਦਮ ਉੱਠਦੇ ਆ। ਅਸੀਂ ਸਾਡੇ ਨਾਲ ਕੁਝ ਹੋਰ ਵੀ ਸਕੂਲਾਂ ਦੇ ਜਿਹੜੇ ਵਿਦਿਆਰਥੀ ਇੱਥੇ ਪਹੁੰਚੇ ਹੋਏ ਨੇ, ਕਿਉਂਕਿ ਡੀਏਵੀ ਸਕੂਲ ਜਿਹੜਾ ਕਕਰਾਲਾ, ਉਹਦੇ ਵੀ ਵਿਦਿਆਰਥੀ ਇੱਥੇ ਪਹੁੰਚੇ ਹੋਏ ਨੇ। ਇਸ ਨਾਲ ਵੀ ਗੱਲਬਾਤ ਕਰਾਂਗੇ ਕਿਸ ਤਰ੍ਹਾਂ ਦਾ ਸੱਭਿਆਚਾਰ ਨਾਲ ਜੁੜੇ ਹੋਏ ਨੇ ਔਰ ਅੱਜ ਦੇ ਵਿਰਸੇ ਦੇ ਵਿੱਚ ਜਿਹੜਾ ਕਿਸ ਤਰ੍ਹਾਂ ਦਾ ਇਸ ਸਕੂਲ ਦੇ ਵਿੱਚ, ਪੈਰਾਡਾਈਜ਼ ਸਕੂਲ ਦੇ ਵਿੱਚ ਪ੍ਰੋਗਰਾਮ ਕੀਤਾ ਗਿਆ, ਉਲੀਕਿਆ ਗਿਆ ਹੈ। ਬੱਚੇ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਯਵਨੀਸ਼ ਹੈ।
ਕਿਹੜੇ ਸਕੂਲ ਦੇ ਵਿਦਿਆਰਥੀ?
ਅਸੀਂ DAV Kakrala ਦੇ ਵਿਦਿਆਰਥੀ ਹਾਂ ਐਂਡ ਅਸੀਂ ਬਹੁਤ ਖੁਸ਼ ਹਾਂ ਅੱਜ ਇੱਥੇ ਆ ਕੇ, ਆਪਦੇ ਪੰਜਾਬੀ ਸੱਭਿਆਚਾਰ ਨੂੰ ਜਾਣ ਕੇ, ਉਹਨੂੰ ਪਹਿਚਾਣ ਕੇ। ਸਾਨੂੰ ਬਹੁਤ ਕੁਝ ਸਿੱਖਣ ਨੂੰ ਮਿਲਿਆ, ਕੁਝ ਨਵਾਂ ਵੀ ਅਤੇ ਕੁਝ ਪੁਰਾਣੀਆਂ ਗੱਲਾਂ ਪਤਾ ਵੀ ਚੱਲੀਆਂ। Thank you.
ਜਿਸ ਤਰ੍ਹਾਂ ਦਾ ਪੈਰਾਡਾਈਜ਼ ਸਕੂਲ ਦੇ ਵਿੱਚ ਇਹ ਪ੍ਰੋਗਰਾਮ ਕੀਤਾ ਗਿਆ ਹੈ, ਇਸ ਤਰ੍ਹਾਂ ਲੱਗਦਾ ਵੀ ਤੁਹਾਨੂੰ ਹੋਰ ਵੀ ਸਕੂਲਾਂ ਦੇ ਵਿੱਚ ਕਰਿਆ ਜਾਣਾ ਚਾਹੀਦਾ, ਕਿਉਂਕਿ ਵਿਦਿਆਰਥੀਆਂ ਨੂੰ ਨਵੀਂ ਸੀਖ ਮਿਲਦੀ ਹੈ, ਜਿਹੜੇ ਪੜ੍ਹਾਈ ਦੇ ਨਾਲ ਨਾਲ ਇਸ ਤਰ੍ਹਾਂ ਦੇ ਜਿਹੜੇ ਸੱਭਿਆਚਾਰ ਨਾਲ ਜੁੜਨ ਵਾਸਤੇ ਇਹ ਚੰਗਾ ਉਪਰਾਲਾ ਲੱਗਦਾ?
ਹਾਂਜੀ, ਮੈਨੂੰ ਲੱਗਦਾ ਕਿ ਹੋਰ ਸਕੂਲਾਂ 'ਚ ਵੀ ਕਰਿਆ ਜਾਣਾ ਚਾਹੀਦਾ। ਛੋਟੇ ਤੋਂ ਲੈ ਕੇ ਵੱਡੀਆਂ ਕਲਾਸਾਂ ਦਾ ਜਿਵੇਂ ਇੱਥੇ ਕੀਤਾ ਗਿਆ, ਹੋਰ ਵੀ ਹੋਣਾ ਚਾਹੀਦਾ। ਛੋਟੇ ਬੱਚੇ ਜਿਹੜੇ ਅੱਜ ਕੱਲ੍ਹ ਸਿਰਫ ਮੋਬਾਈਲਾਂ 'ਚ ਮਾਡਰਨ ਕਲਚਰ ਦੇਖ ਰਹੇ ਨੇ, ਉਹਨਾਂ ਨੂੰ ਪੰਜਾਬੀ ਸੱਭਿਆਚਾਰ ਨਾਲ ਜੋੜਨਾ ਚਾਹੀਦਾ। ਇਹ ਬਹੁਤ ਜ਼ਰੂਰੀ ਹੈ ਤਾਂ ਕਿ ਅਸੀਂ ਆਪਦੇ ਪੰਜਾਬੀ ਵਿਰਸੇ ਨੂੰ, ਆਪਦੇ ਪੰਜਾਬੀ ਕਲਚਰ ਨੂੰ, ਟਰੈਡੀਸ਼ਨ ਨੂੰ ਬਚਾ ਸਕੀਏ।
ਕਿਉਂਕਿ ਚੰਗਾ ਉਪਰਾਲਾ ਹੈ ਵਿਦਿਆਰਥੀਆਂ ਵਾਸਤੇ ਜਿਹੜਾ। ਅਸੀਂ ਹੋਰ ਵੀ ਵਿਦਿਆਰਥੀਆਂ ਨਾਲ ਗੱਲਬਾਤ ਕਰਾਂਗੇ, ਕਿਸ ਤਰ੍ਹਾਂ ਦਾ ਇਹ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜਾ ਕਿਵੇਂ ਲੱਗਿਆ ਤੁਹਾਨੂੰ? ਬੱਚੇ, ਕੀ ਨਾਂ, ਕਿਹੜੇ ਸਕੂਲ ਦੇ ਵਿਦਿਆਰਥੀ ਹੋ ਤੁਸੀਂ?
DAV Kakrala.
DAV Kakrala ਦੇ। ਕੀ ਕਹਿਣਾ ਚਾਹੋਗੇ ਤੁਸੀਂ ਹੋਰ ਵਿਦਿਆਰਥੀਆਂ ਨੂੰ ਵੀ, ਕਿਉਂਕਿ ਪੜ੍ਹਾਈ ਦੇ ਨਾਲ ਨਾਲ ਜਦੋਂ ਇਸ ਤਰ੍ਹਾਂ ਦੇ ਪ੍ਰੋਗਰਾਮ ਕਰਾਉਂਦੇ ਆ, ਤੁਹਾਡਾ ਕਿਸ ਤਰ੍ਹਾਂ ਦਾ ਇੱਥੇ ਜੀ ਲੱਗਿਆ?
ਹਾਂਜੀ, ਬਹੁਤ ਲੱਗਿਆ ਅਤੇ ਇਹ ਸਭ ਸਕੂਲਾਂ 'ਚ ਕਰਨਾ ਵੀ ਚਾਹੀਦਾ ਅਤੇ ਜ਼ਰੂਰੀ ਵੀ ਹੈ। ਪੰਜਾਬੀ ਸੱਭਿਆਚਾਰ ਨੂੰ ਅੰਗਰੇਜ਼ੀ ਦੇ ਨਾਲ ਨਾਲ ਪੰਜਾਬੀ ਸੱਭਿਆਚਾਰ ਨੂੰ ਵੀ ਫੋਲੋ ਕਰਨਾ ਚਾਹੀਦਾ, ਤਾਂ ਜੋ ਆਪਣੇ ਅੱਗੇ ਆਉਣ ਵਾਲੀ ਪੀੜ੍ਹੀ ਵੀ ਇਸ ਨੂੰ ਚੀਜ਼ ਨੂੰ ਪਤਾ ਰਹੇ, ਉਹਨਾਂ ਨੂੰ ਵੀ ਪੁਰਾਣੀ ਚੀਜ਼ਾਂ ਦੇ ਬਾਰੇ।
ਕਿਹੜੀ ਕਲਾਸ ਦੇ ਵਿਦਿਆਰਥੀ ਹੋ, ਕੀ ਨਾਮ?
ਪਲੱਸ 2 ਕਲਾਸ ਦੇ ਵਿਦਿਆਰਥਣ ਜਸਪ੍ਰੀਤ ਕੌਰ। ਹਾਂਜੀ।
ਬੱਚੇ, ਅੱਜ ਤੁਸੀਂ ਵੀ ਤਿਆਰੀ ਪੂਰੀ ਕੀਤੀ ਹੋਈ ਆ, ਕੀ ਲੱਗਦਾ ਤੁਹਾਨੂੰ, ਕਿੰਨੇ ਕੁ ਸਮੇਂ ਤੋਂ ਟੀਚਰਾਂ ਵੱਲੋਂ ਵੀ ਤਿਆਰੀ ਕਰਾਈ ਗਈ ਸੀ ਔਰ ਇਸ ਪ੍ਰੋਗਰਾਮ ਦੇ ਵਿੱਚ ਅੱਜ ਚਾਰ ਚੰਨ ਲਾਏ ਤੁਸੀਂ, ਕੀ ਕਹਿਣਾ ਚਾਹੋਗੇ ਹੋਰ?
ਸਾਨੂੰ ਸਾਡੇ ਸਕੂਲ ਦੇ ਟੀਚਰਸ ਨੇ ਕਾਫੀ ਮੋਟੀਵੇਟ ਕੀਤਾ, ਉਹਨਾਂ ਨੇ ਸਾਨੂੰ ਕਾਫੀ ਸਪੋਰਟ ਕੀਤਾ। ਉਹਨਾਂ ਨੇ ਜਦੋਂ ਸਾਨੂੰ ਦੱਸਿਆ, ਸਾਨੂੰ ਬਹੁਤ ਖੁਸ਼ੀ ਹੋਈ ਕਿ ਹਾਂ, ਪੈਰਾਡਾਈਜ਼ ਸਕੂਲ ਸਾਨੂੰ ਇਹ ਮੌਕਾ ਦੇ ਰਹੇ ਕਿ ਅਸੀਂ ਆਪਣੇ ਪੰਜਾਬੀ ਸੱਭਿਆਚਾਰ, ਜੋ ਕਿ ਬਹੁਤ ਪੁਰਾਣਾ, ਜੋ ਕਿ ਅੱਜ ਕੱਲ੍ਹ ਅਲੋਪ ਹੋ ਗਿਆ, ਅੱਜ ਕੱਲ੍ਹ ਕਿਸੇ ਨੂੰ ਨਹੀਂ ਪਤਾ, ਉਹ ਸਾਨੂੰ ਹੋਰ ਬੱਚਿਆਂ ਨੂੰ ਦਿਖਾਉਣ ਲਈ ਮੌਕਾ ਮਿਲਿਆ ਹੈਗਾ। ਇਸ ਲਈ ਬਹੁਤ ਖੁਸ਼ ਹੋਏ।
ਚੰਗਾ ਉਪਰਾਲਾ ਹੈ, ਕਿਉਂਕਿ ਵਿਦਿਆਰਥੀਆਂ ਨੂੰ ਇੱਥੇ ਸਾਰੇ ਵਿਦਿਆਰਥੀਆਂ ਨੂੰ ਇੱਕ ਦੂਜੇ ਤੋਂ ਵੱਧ ਕੇ ਭਾਗ ਲੈਣ ਵਾਸਤੇ ਇੱਥੇ ਇੱਕ ਵੱਡੀ ਪਹਿਲ ਕਦਮੀ ਕੀਤੀ ਗਈ ਹੈ ਪੈਰਾਡਾਈ ਇੰਟਰਨੈਸ਼ਨਲ ਸਕੂਲ ਦੇ ਵਿੱਚ। ਅਸੀਂ ਜਿਹੜੇ ਹੋਰ ਸਕੂਲਾਂ ਦੇ ਵੀ ਕਾਫੀ ਸਕੂਲਾਂ ਦੇ ਇੱਥੇ ਵਿਦਿਆਰਥੀ ਪਹੁੰਚੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਇਹ ਸੱਭਿਆਚਾਰ ਨਾਲ ਜੋੜਨ ਵਾਸਤੇ ਇੱਕ ਚੰਗਾ ਉਪਰਾਲਾ ਹੈ ਔਰ ਸਕੂਲਾਂ ਦੇ ਵਿੱਚ ਜਦੋਂ ਇਸ ਤਰ੍ਹਾਂ ਦੇ ਸਟਾਰਟਿੰਗ ਤੋਂ ਲੈ ਕੇ ਹੁਣ ਤੱਕ ਜਿਸ ਤਰ੍ਹਾਂ ਦੇ ਪ੍ਰੋਗਰਾਮ ਉਲੀਕੇ ਜਾਂਦੇ ਆ, ਉਹ ਇੱਕ ਚੰਗੇ ਵੀ ਹਨ ਔਰ ਆਪਣੇ ਜਿਹੜੇ ਨਵੇਂ ਵਿਰਸੇ ਨੂੰ ਹਮੇਸ਼ਾ ਯਾਦ ਰੱਖਣ ਵਾਲੇ ਵੀ ਇਹ ਚੰਗੇ ਸਾਬਤ ਹੁੰਦੇ ਹਨ। ਕਾਲੇਕਾ, ਕਿਉਂਕਿ ਵਿਦਿਆਰਥੀਆਂ ਨੂੰ ਚੰਗੀ ਸੇਧ ਦਿੱਤੀ ਆ ਇਹਨਾਂ ਦੇ ਸਕੂਲ ਦੇ ਵਿੱਚ ਅੱਜ ਜਿਹੜਾ ਰੰਗਾਰੰਗ ਪ੍ਰੋਗਰਾਮ ਕੀਤਾ ਗਿਆ ਹੈ। 2025 ਦਾ ਫੈਸਟੀਵਲ ਜਿਹੜਾ ਕਿ ਹੋ ਨਿਬੜਿਆ ਹੈ, ਕਾਫੀ ਜ਼ਿਆਦਾ ਬੱਚੇ ਖੁਸ਼ ਸੀਗੇ, ਕਿਉਂਕਿ ਬੱਚਿਆਂ ਦੀਆਂ ਤਿਆਰੀਆਂ ਵੀ ਕਾਫੀ ਲੰਮੀਆਂ ਚੱਲਦੀਆਂ ਹੋਣੀਆਂ। ਇਸ ਵਕਤ ਜਿਹੜੇ ਬੱਚਿਆਂ ਨੇ ਪਰਫੋਰਮੈਂਸ ਕੀਤੀ ਔਰ ਸਕਿੱਟਾਂ ਪੇਸ਼ ਕੀਤੀਆਂ, ਨਾਲੇ ਭੰਗੜਾ, ਗਿੱਧਾ, ਵੱਖ-ਵੱਖ ਪ੍ਰਕਾਰ ਦੇ ਜਿਹੜੇ ਨੁੱਕੜ ਨਾਟਕ ਵੀ ਕੀਤੇ ਆ। ਕਿਸ ਤਰ੍ਹਾਂ ਦੀਆਂ ਤਿਆਰੀਆਂ ਕੀਤੀਆਂ ਗਈਆਂ, ਕਿਹੜੇ ਕਿਹੜੇ ਸਕੂਲਾਂ ਦੇ ਵਿਦਿਆਰਥੀ ਇੱਥੇ ਪਹੁੰਚੇ ਸਨ? ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਜੀ।
ਅੱਜ ਦਾ ਜਿਹੜਾ ਇਹ ਪੰਜਾਬੀ ਫੈਸਟ ਹੈਗਾ, ਇਹ ਅਸੀਂ ਪੰਜਾਬ ਦਿਵਸ ਜਿਹੜਾ ਉਹਦੇ ਉੱਤੇ ਉਹਨੂੰ ਸੈਲੀਬ੍ਰੇਟ ਕਰ ਰਹੇ ਹਾਂ ਤੇ ਪਟਿਆਲਾ ਸਹੋਦਿਆ ਸਕੂਲਸ ਕੰਪਲੈਕਸ ਦੇ ਸਹਿਯੋਗ ਨਾਲ ਜਿਹੜਾ ਹੈ ਅਸੀਂ ਇਹ ਫੰਕਸ਼ਨ ਕਰਵਾਇਆ ਹੈ ਅੱਜ ਦਾ। ਤੇ ਇਹਦੇ ਵਿੱਚ ਪਟਿਆਲਾ ਸਹੋਦਿਆ ਦੇ ਵਿੱਚ ਪਟਿਆਲਾ ਜ਼ਿਲ੍ਹੇ ਦੇ CBSE ਨਾਲ ਸੰਬੰਧਿਤ ਤਕਰੀਬਨ 70 ਸਕੂਲ ਇਹਦੇ ਮੈਂਬਰ ਨੇ ਤੇ ਅੱਜ ਦੇ ਇਸ ਪ੍ਰੋਗਰਾਮ ਦੇ ਵਿੱਚ ਤਕਰੀਬਨ ਪਟਿਆਲਾ ਜ਼ਿਲ੍ਹੇ ਦੇ 30 ਸਕੂਲਾਂ ਦੇ ਬੱਚਿਆਂ ਨੇ ਪਾਰਟੀਸਪੇਟ ਕੀਤਾ, ਜਿਸ 'ਚ ਅਸੀਂ ਵੱਖ-ਵੱਖ ਵੰਨਗੀਆਂ ਜਿਹੜੀਆਂ ਨੇ ਉਹ ਪੇਸ਼ ਕੀਤੀਆਂ ਨੇ। ਤੇ ਇਹਨਾਂ ਵੰਨਗੀਆਂ ਦੇ ਵਿੱਚ ਹਿੱਸਾ ਲੈਂਦੇ ਹੋਏ ਬੱਚਿਆਂ ਦੀਆਂ ਪਰਫੋਰਮੈਂਸਿਸ ਤੁਸੀਂ ਆਪ ਹੀ ਦੇਖੀਆਂ ਨੇ ਕਿ ਕਲਚਰਲ ਪ੍ਰੋਗਰਾਮ ਪੇਸ਼ ਕੀਤਾ। ਪੰਜਾਬ ਦੀ ਆਨ ਪੰਜਾਬ ਦੀ ਬਾਨ ਜਿਹੜਾ ਹੈਗਾ ਇਸ ਦਾ ਇੱਕ ਵਿਸ਼ਾ ਸੀ ਅੱਜ ਦੇ ਪ੍ਰੋਗਰਾਮ ਦਾ। ਤੇ ਇਹਦੇ 'ਚ ਪੱਗ ਬੰਨ੍ਹਣ ਦੇ ਮੁਕਾਬਲੇ ਕਰਵਾਏ ਗਏ, ਨੁੱਕੜ ਨਾਟਕ ਜਿਹੜੀਆਂ ਸਾਡੀਆਂ ਸਮਾਜਿਕ ਕੁਰੀਤੀਆਂ ਨੇ ਉਹਨਾਂ ਨੂੰ ਉਜਾਗਰ ਕਰਦੇ ਤਕਰੀਬਨ 25 ਸਕੂਲਾਂ ਦੀਆਂ ਟੀਮਾਂ ਨੇ ਜਿਹੜੇ ਨੁੱਕੜ ਨਾਟਕ ਪੇਸ਼ ਕੀਤੇ ਨੇ। ਤੇ ਅੰਦਰ ਜਿਹੜਾ ਹੈਗਾ ਹੁਣ ਸਿੰਗਿੰਗ ਦਾ ਮੁਕਾਬਲਾ ਚੱਲ ਰਿਹਾ ਹੈਗਾ, ਜਿਹਦੇ ਵਿੱਚ ਪੰਜਾਬੀ ਸਿੰਗਿੰਗ ਨੂੰ ਜਿਹੜਾ ਹੈਗਾ ਮੇਨ ਜਿਹੜਾ ਹੈਗਾ ਪ੍ਰਮੋਟ ਕਰਨ ਦੇ ਲਈ ਜਿਹੜਾ ਹੈ ਅਸੀਂ ਇੱਕ ਉਪਰਾਲਾ ਉਹ ਕੀਤਾ ਹੈਗਾ।
ਆਨ ਬਾਨ ਸ਼ਾਨ, ਇਹ ਕਿਉਂਕਿ ਵਧੀਆ ਤੁਹਾਡੇ ਵੱਲੋਂ ਸੀਖ ਦਿੱਤੀ ਗਈ ਹੈ, ਜਿਹੜਾ ਕਿ ਅੱਜ ਦੇ ਪ੍ਰੋਗਰਾਮ ਦੇ ਵਿੱਚ ਜਿਹੜੇ ਕਈ ਪ੍ਰਕਾਰ ਦੇ ਵਿਦਿਆਰਥੀ ਬੱਚੇ ਜਾਂ ਬੱਚੀਆਂ, ਉਹਨਾਂ ਨੇ ਤਿਆਰੀਆਂ ਕੀਤੀਆਂ ਹੋਈਆਂ ਸੀਗੀਆਂ ਕਾਫੀ ਲੰਬੇ ਸਮੇਂ ਦਾ। ਮੇਰੇ ਖਿਆਲ 'ਚ ਵੀ ਇਹ ਜਿਹੜਾ ਇਸ ਤਰ੍ਹਾਂ ਦਾ ਮੁਕਾਬਲੇ ਵਿੱਚ ਭੰਗੜਾ, ਗਿੱਧਾ, ਜਿਹੜੇ ਵੀ ਅੱਜ ਨੁੱਕੜ ਨਾਟਕ ਕੀਤੇ, ਸਰ ਕਿੰਨੇ ਕੁ ਦਿਨ ਦੀਆਂ ਤਿਆਰੀਆਂ ਕੀਤੀਆਂ ਸੀ ਸ਼ੁਰੂ?
ਇਹ ਸਾਰੇ ਸਕੂਲਸ ਦੀ ਇੱਕ ਸਾਂਝੀ ਐਫਰਟ ਹੈਗੀ ਹੈ ਤੇ ਸਕੂਲ ਤਕਰੀਬਨ ਪਿਛਲੇ 15-20 ਦਿਨ ਤੋਂ ਇਸ ਤਿਆਰੀ ਦੇ ਵਿੱਚ ਲੱਗੇ ਹੋਏ ਸੀਗੇ ਤੇ ਸਾਨੂੰ ਇਸ ਪ੍ਰੋਗਰਾਮ ਨੂੰ ਆਯੋਜਿਤ ਕਰਨ ਦੇ ਵਿੱਚ ਸਾਰੇ ਜ਼ਿਲ੍ਹੇ ਦੇ ਸਕੂਲਾਂ ਨੇ ਤੇ ਪਟਿਆਲਾ ਸਹੋਦਿਆ ਸਕੂਲ ਕੰਪਲੈਕਸ ਦੇ ਸਾਡੇ ਜਿਹੜੇ ਪ੍ਰੈਜ਼ੀਡੈਂਟ ਨੇ ਮਿਸਟਰ ਵਿਵੇਕ ਤਿਵਾੜੀ, ਉਹਨਾਂ ਨੇ ਪੂਰਾ ਸਹਿਯੋਗ ਦਿੱਤਾ ਹੈਗਾ। ਤੇ ਅੱਜ ਦੇ ਇਸ ਦੇ ਪ੍ਰੋਗਰਾਮ ਦੇ ਵਿੱਚ ਤਕਰੀਬਨ ਸਾਡੇ ਕੋਲ 500 ਵਿਦਿਆਰਥੀ ਜਿਹੜੇ ਹੈਗੇ ਵੱਖ-ਵੱਖ ਸਕੂਲਾਂ ਤੋਂ ਪੈਰਾਡਾਈਜ਼ ਦੇ ਵਿਹੜੇ ਵਿੱਚ ਪਹੁੰਚੇ ਨੇ ਤੇ ਅਸੀਂ ਮਾਣ ਮਹਿਸੂਸ ਕਰਦੇ ਹਾਂ ਤੇ ਇਹ ਵੀ ਆਸ ਕਰਦੇ ਹਾਂ ਕਿ ਬੱਚਿਆਂ ਨੇ ਵੀ ਇੱਥੇ ਪੈਰਾਡਾਈਜ਼ ਦੇ ਵਿਹੜੇ ਵਿੱਚ ਆ ਕੇ ਮਾਣ ਮਹਿਸੂਸ ਕੀਤਾ ਹੋਵੇਗਾ।
ਸਰ, ਜਿਹੜੇ ਅੱਜ ਤੁਸੀਂ ਕੁਛ ਬਿਠਾਏ ਸੀ ਜੱਜ ਸਾਹਿਬਾਨ, ਸ਼ਾਇਦ ਉਹ ਡਿਸੀਜਨ ਲੈਣਗੇ ਵੀ ਕਿਸ ਤਰ੍ਹਾਂ ਕਿਸ ਤਰ੍ਹਾਂ ਦੇ ਬੱਚੇ, ਕਿਹੜੇ ਕਿਹੜੇ ਬੱਚਿਆਂ ਨੇ ਵਧੀਆ ਪਰਫਾਰਮੈਂਸ ਕੀਤੀ ਆ, ਉਹਨਾਂ ਨੂੰ ਸ਼ਾਇਦ ਹੋ ਸਕਦਾ ਤੁਸੀਂ ਅੱਜ ਸਨਮਾਨਿਤ ਵੀ ਕਰੋਗੇ। ਕਿਸ ਤਰ੍ਹਾਂ ਲੱਗ ਰਿਹਾ ਵੀ ਉਹ ਜਿਹੜੇ ਬੱਚੇ ਆ ਉਹਨਾਂ ਨੂੰ ਕਿਸ ਤਰ੍ਹਾਂ ਦਾ ਸਨਮਾਨ ਚਿੰਨ੍ਹ ਦੇ ਕੇ ਅੱਜ ਸਨਮਾਨ?
ਨਹੀਂ, ਇਹ ਜਿਹੜਾ ਹੈ ਨਾ ਮੈਂ ਪਰਫੋਰਮੈਂਸ ਅੱਜ ਸਵੇਰ ਦਾ ਦੇਖ ਰਿਹਾ ਤੇ ਮੈਨੂੰ ਲੱਗਦਾ ਕਿ ਸਾਰੇ ਬੱਚੇ ਹੀ ਫਸਟ ਨੇ, ਪਰ ਉਪਚਾਰਿਕ ਤੌਰ 'ਤੇ ਸਾਨੂੰ ਪਹਿਲੀਆਂ ਤਿੰਨ ਪੁਜ਼ੀਸ਼ਨਾਂ ਜਾਂ ਚਾਰ ਪੁਜ਼ੀਸ਼ਨਾਂ ਕੱਢਣੀਆਂ ਪੈਣਗੀਆਂ ਤੇ ਉਹਦੇ ਲਈ ਜਿਹੜੇ ਜੱਜ ਸਾਹਿਬਾਨ ਨੇ ਅਸੀਂ ਵੱਖ-ਵੱਖ ਅਦਾਰਿਆਂ ਤੋਂ, ਜਿਵੇਂ ਨਾਰਥ ਜ਼ੋਨ ਕਲਚਰਲ ਸੈਂਟਰ ਤੋਂ ਸਾਡੇ ਕੋਲ ਆਏ ਨੇ, ਸਾਡੇ ਪੰਜਾਬੀ ਯੂਨੀਵਰਸਿਟੀ ਤੋਂ ਜਿਹੜੇ ਜੱਜ ਸਾਹਿਬਾਨ ਜਿਹੜੇ ਆਏ ਨੇ, ਤਾਂ ਕਿ ਇੱਕ ਨਿਰਪੱਖ ਤੌਰ 'ਤੇ ਬੱਚਿਆਂ ਦੀ ਜਿਹੜੀ ਸਿਲੈਕਸ਼ਨ ਹੈਗੀ ਹੈ ਪਹਿਲੀਆਂ ਤਿੰਨ ਪੋਜੀਸ਼ਨਾਂ ਦੇ ਲਈ, ਚਾਰ ਪੋਜੀਸ਼ਨਾਂ ਦੇ ਲਈ ਉਹ ਕਰ ਸਕਣ। ਤੇ ਅੱਜ ਦਾ ਜਿਹੜਾ ਇਨਾਮ ਵੰਡ ਸਮਾਰੋਹ ਹੈ, ਇਹਦੇ ਵਿੱਚ ਸਾਡੇ ਪਾਤੜਾਂ ਦੇ ਐਸਡੀਐਮ ਸਾਹਿਬ ਸ਼੍ਰੀ ਅਸ਼ੋਕ ਕੁਮਾਰ ਜੀ ਉਚੇਚੇ ਤੌਰ ਤੇ ਬੱਚਿਆਂ ਦੀ ਹੌਸਲਾ ਅਫਜ਼ਾਈ ਲਈ, ਉਹਨਾਂ ਨੂੰ ਇਨਾਮ ਵੰਡਣ ਦੇ ਲਈ ਉਹ ਕੁਝ ਸਮੇਂ ਦੇ ਵਿੱਚ ਹੀ ਸਾਡੇ ਕੋਲ ਪਹੁੰਚ ਰਹੇ ਨੇ ਤੇ ਇਨਾਮ ਵੰਡ ਸਮਾਰੋਹ ਐਸਡੀਐਮ ਸਾਹਿਬ ਕਰ ਰਹੇ ਨੇ।
Thank you sir. ਇਹ ਸਨ ਜਿਹੜੇ ਕਿ ਪੈਰਾਡਾਈ ਇੰਟਰਨੈਸ਼ਨਲ ਸਕੂਲ ਦੇ ਵਿੱਚ ਅਸੀਂ, ਕਿਉਂਕਿ ਆਨ ਬਾਨ ਸ਼ਾਨ ਪੈਰਾਡਾਈ ਇੰਟਰਨੈਸ਼ਨਲ ਸਕੂਲ ਦਾ ਜਿਹੜਾ ਅੱਜ ਪ੍ਰੋਗਰਾਮ ਲਿਖਿਆ ਗਿਆ ਸੀ, ਉਹਦੇ ਵਿੱਚ ਚੰਗੀ ਫਰਮਾਇਸ਼ ਹੋਈ ਹੈ। ਜਿਸ ਤਰ੍ਹਾਂ ਵਿਦਿਆਰਥੀਆਂ ਨੇ ਅੱਜ ਨਾਟਕ ਕੀਤੇ ਆ, ਕਿਉਂਕਿ ਸੇਧ ਦਿੱਤੀ ਆ, ਆਮ ਲੋਕਾਂ ਨੂੰ ਵੀ ਇਹਦੀ ਸੇਧ ਲੈਣੀ ਚਾਹੀਦੀ ਆ, ਕਿਉਂਕਿ ਜਿਹੜੇ ਬਾਬੇ ਕਈ ਵਾਰੀ ਲੋਕਾਂ ਨੂੰ ਗੁੰਮਰਾਹ ਕਰਦੇ ਆ ਜਾਂ ਕਿਸੇ ਵੀ ਤਰ੍ਹਾਂ ਦੇ ਭਰਮ ਭੁਲੇਖਿਆਂ ਦੇ ਵਿੱਚ ਪਾਉਂਦੇ ਆ, ਉਹਨਾਂ ਨੂੰ ਕੱਢਣ ਵਾਸਤੇ ਇਹ ਇੱਕ ਚੰਗਾ ਉਪਰਾਲਾ। ਇਹਦੇ ਨਾਲ ਨਾਲ ਹੀ ਜਿਹੜਾ ਸੱਭਿਆਚਾਰਕ ਪ੍ਰੋਗਰਾਮ ਨਾਲ ਜੋੜਿਆ ਗਿਆ ਹੈ, ਕਿਉਂਕਿ ਪੁਰਾਣੇ ਵਿਰਸੇ ਦਾ ਪ੍ਰੋਗਰਾਮ ਇਸ ਤਰ੍ਹਾਂ ਦੇ ਜਿਹੜੇ ਬੜੇ ਘੱਟ ਹੀ ਦੇਖਣ ਨੂੰ ਮਿਲਦੇ ਹਨ, ਉਹਨਾਂ ਨੂੰ ਹੁਣ ਨਵੇਂ ਸਿਰੇ ਤੋਂ ਜਿਹੜਾ ਸ਼ੁਰੂਆਤ ਕੀਤੀ ਹੈ, ਕਿਉਂਕਿ ਵਿੱਦਿਆ ਦੇ ਨਾਲ ਨਾਲ ਜਦੋਂ ਇਸ ਤਰ੍ਹਾਂ ਦੇ ਉਪਰਾਲੇ ਸਕੂਲਾਂ ਦੇ ਵਿੱਚ ਕੀਤੇ ਜਾਂਦੇ ਨੇ, ਉਹ ਇੱਕ ਲੋਕਾਂ ਨੂੰ ਚੰਗੀ ਸੀਧ ਦੇਣ ਲਈ ਕਾਮਯਾਬ ਹੁੰਦੇ।